ਸੋਮਵਾਰ ਨੂੰ ਰੋਪੜ ਪੁਲਿਸ ਦੀ ਵਿਸ਼ੇਸ਼ ਜਾਂਚ ਟੀਮ ਨੇ ਪੰਜਾਬ ਸਮੇਤ ਹਰਿਆਣਾ ਤੇ ਹਿਮਾਚਲ ਵਿੱਚ ਖੌਫਨਾਕ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੀ ਗੈਂਗ ਦੇ ਪੰਜ ਗੈਂਗਸਟਰਾਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ। ਗ੍ਰਿਫਤਾਰ ਕੀਤੇ ਗਏ ਇਹਨਾਂ ਗੈਂਗਸਟਰਾਂ ਕੋਲੋਂ ਭਾਰੀ ਗਿਣਤੀ ਵਿੱਚ ਹਥਿਆਰ ਅਤੇ ਅਸਲਾ ਵੀ ਬਰਾਮਦ ਕੀਤਾ ਗਿਆ ਹੈ। ਜਾਣਕਾਰੀ ਮੁਤਾਬਕ ਪੁਲਿਸ ਨੂੰ ਮੁੱਢਲੀ ਜਾਂਚ ਵਿੱਚ ਪਤਾ ਲੱਗਿਆ ਹੈ ਕਿ ਇਸ ਗੈਂਗ ਨੇ ਤਿੰਨ ਲੋਕਾਂ ਨੂੰ ਮਾਰਨ ਦੀ ਸੁਪਾਰੀ ਲਈ ਹੋਈ ਸੀ ਅਤੇ ਇਸ ਬਾਰੇ ਪੁਲਿਸ ਨੇ ਗ੍ਰਿਫਤਾਰ ਕੀਤੇ ਗਏ ਦੋਸ਼ੀਆਂ ਤੋਂ ਪੁੱਛਗਿੱਛ ਕੀਤੀ ਹੈ। ਇਹ ਗੈਂਗ ਪਿਛਲੇ 1.5 ਸਾਲ ਤੋਂ ਬੱਦੀ ਅਤੇ ਨਾਲਾਗੜ੍ਹ ਦੇ ਇਲਾਕਿਆਂ ਵਿੱਚ ਸਰਗਰਮ ਸੀ।
ਅੱਛਾ, ਕੀ ਪ੍ਰੋਬਲਮ ਭਰਾ ਦਾ ਕੋਈ?
ਕਤਲ ਹੋਇਆ ਮੇਰੇ ਭਰਾ ਦਾ।
ਤੇਰੇ ਭਰਾ ਦਾ?
ਕਿੱਥੇ?
ਕੀ ਨਾਮ ਸੀ?
ਨਰੇਸ਼ ਕੁਮਾਰ।
ਕਿੱਥੋਂ ਦੇ ਰਹਿਣ ਵਾਲੇ?
ਰਹਿਣ ਵਾਲੇ ਜੀ ਮੋੜਾ ਪਿੰਡ ਹੈ।
ਅੱਛਾ, ਨਹੀਂ ਹੁਣ ਉਹਦਾ ਬਦਲਾ ਲੈਣਾ ਸੀ ਉਸ ਮਰਡਰ ਦਾ?
ਹਾਂਜੀ ਲੈਣਾ।
ਕੌਣ ਮਰਡਰ ਕਿੱਥੋਂ ਲੈਣਾ ਸੀ ਬਦਲਾ?
ਉਹ ਮੁੰਡਾ ਜੀ ਪੇਚੀ ਆਂਦਾ ਅਨੰਦਪੁਰ ਸਾਹਿਬ, ਜਿਹਨਾਂ ਮਾਰਿਆ ਸੀ।
ਲਈ ਵੀ ਇਹ ਕੀਰਤਪੁਰ ਸਾਹਿਬ ਦੇ ਜਿਹੜਾ ਬਾਰਡਰ ਏਰੀਆ ਹੈਗਾ ਦਬੇਟੇ ਦੇ ਨਾਲ ਲੱਗਦਾ, ਉੱਥੇ ਇਹ ਗੈਂਗ ਦੇ ਕੁਝ ਮੈਂਬਰਸ ਵੈਪਨਸ ਦੇ ਨਾਲ ਸਲਾਹ ਮਸ਼ਵਰਾ ਕਰ ਰਹੇ ਆ ਤੇ ਕੋਈ ਵਾਰਦਾਤ ਕਰਨ ਦੀ ਯੋਜਨਾ ਤਿਆਰ ਕਰ ਰਹੇ ਆ। ਜਿਹੜੀ ਥਾਣਾ ਕੀਰਤਪੁਰ ਸਾਹਿਬ ਦੀ ਤੇ ਸੀਆਈਏ ਸਟਾਫ ਦੀ ਜਿਹੜੀ ਫੋਰਸ ਉੱਥੇ ਜਾ ਕੇ ਇਹਨਾਂ ਨੇ ਘੇਰਾ ਪਾ ਕੇ ਬੜੀ ਮੁਸ਼ਕਲ ਇਹਨਾਂ ਨੂੰ ਓਵਰਪਾਵਰ ਕੀਤਾ, ਕਾਬੂ ਕੀਤੇ। ਚਾਰ ਬੰਦੇ ਮੌਕੇ ਤੇ ਫੜੇ ਗਏ। ਇਹਨਾਂ ਚਾਰਾਂ ਕੋਲੋਂ ਸਾਨੂੰ ਪੰਜ ਵੈਪਨ ਰਿਕਵਰ ਹੋਏ, ਜਿਨ੍ਹਾਂ ਚੋਂ ਦੋ ਪਿਸਟਲ, ਇੱਕ ਰਿਵਾਲਵਰ, ਇੱਕ 12 ਬੋਰ ਦਾ ਦੇਸੀ ਪਿਸਤੌਲ ਤੇ ਇੱਕ 315 ਬੋਰ ਦਾ ਦੇਸੀ ਪਿਸਤੌਲ ਸੀ। ਇੱਕ ਕਾਰ ਵੀ ਇਹਨਾਂ ਤੋਂ ਰਿਕਵਰ ਹੋਈ ਹੈ, ਜਿਹਦਾ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਉਹ ਕੋਈ ਇੱਕ ਨੰਬਰ 'ਚ ਹੈ ਕਿ ਦੋ।